ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੈੜ ਸੂਈ ਆ ਚੰਗੀ ਟੌਪ ਕਲਾਸ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਜੀ। ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਵੀਰ ਜੀ ਰਮਨਦੀਪ, ਪਿੰਡ ਰਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ, ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ ਵੀਰ ਜੀ 6284104047 ਜੀ।
ਠੀਕ ਹੈ ਜੀ। ਤੇ ਆਪਣੇ ਕੋਲੇ ਵੈੜ ਆ ਗਈ ਵੀਰੇ ਸੂਈ?
ਹਾਂਜੀ ਵੀਰ ਜੀ, ਸੂਈ ਬੈਠ ਕੋਈ 10 ਦਿਨ ਵਾਲੇ, 15 ਦਿਨ ਵਾਲੇ ਕੋਈ ਮੇਰਾ ਵੀਰ।
ਬਿਲਕੁਲ ਠੀਕ ਹੈ ਜੀ।
ਹਾਂਜੀ, ਅਵਸ਼ਾ ਜੇ ਮਗਰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੰਨਾ ਦੁੱਧ ਵੀਰ ਜੀ ਇਸ ਟਾਈਮ?
ਦੁੱਧ ਵੀਰ ਜੀ 12-13 ਕਿਲੋ ਹੈਗਾ ਜੀ ਥੱਲੇ।
13 ਕਿਲੋ ਕਰੀਬ ਹੈਗਾ, 12 13 ਹਨਾ ਜੀ?
13 ਕਿਲੋ, ਹਾਂਜੀ ਵੀਰ ਜੀ ਹੈਗਾ ਜੀ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ।
ਹੈਗੀ ਵੀਰ ਜੀ, ਜਰਸੀ ਹੈਗੀ ਜੀ, ਜਰਸੀ।
ਬਿਲਕੁਲ ਜੀ, ਚੰਗੀ ਬਰੀਡ ਚ ਆ ਗਈ ਹਨਾ ਜੀ?
ਹਾਂਜੀ ਵੀਰ ਜੀ।
ਵੱਡੇ ਪੱਲੇ ਚ ਆ। ਤੇ ਵੀਰ ਜੀ ਆਪਣਾ ਠੰਡੀ ਸੀਲ ਆ ਬਿਲਕੁਲ?
ਠੰਡੀ ਸੀਲ ਵੀਰ ਜੀ, ਬੱਚਾ ਛੱਡ ਕੇ ਧਾਰਾਂ ਮਰਾ ਕੇ ਤੁਹਾਨੂੰ ਵਿਖਾ ਦੇਣੇ ਵੀਰ ਜੀ।
ਬਿਲਕੁਲ, ਲਾ ਲਓ ਬੱਚੇ ਹਨਾ, ਫੇਰ ਹੀ ਤੋਰਦੇ ਆ।
ਹਾਂਜੀ ਵੀਰ ਜੀ, ਲਓ ਵੀਰ ਜੀ।
ਵੇਖੋ ਵੀਰੋ, ਵੱਡੇ ਪੱਲੇ 'ਚ ਵੈੜ ਆ ਗਈ ਆ, ਜਰਸੀ ਕ੍ਰੋਸ ਆ ਗਈ ਆ, ਜਾਤ ਨਸਲ ਆ। ਚੈੱਕ ਕਰੋ ਵੀਰੇ।
ਵੀਰ ਕਹਿੰਦੇ ਸਾਹੀਵਾਲ ਦੇ ਜਰਸੀਆਂ ਚਾਹੀਦੀਆਂ।
ਅੱਛਾ ਜੀ।
ਹਾਂਜੀ ਵੀਰ ਜੀ।
ਬਿਲਕੁਲ ਜੀ।
ਇਹ ਨਗੀਨਾ ਹੀ ਕੱਢ ਕੇ ਲਿਆਂਦਾ ਗਰਮੀਆਂ ਵਾਲਾ।
ਬਿਲਕੁਲ ਵੀਰ ਜੀ, ਇਹੋ ਜਿਹੀਆਂ ਲਿਆਓ ਗਰਮੀ 'ਚ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ, ਪਰ ਪੀਸ ਇੱਕ ਲਈਏ, ਲਿਆਉਣਾ ਵਧੀਆ ਤੋਹਫਾ ਹੀ।
ਚੰਗੀਆਂ ਵੈੜਾਂ ਨੇ। ਬਿਲਕੁਲ ਬਿਲਕੁਲ। ਕਿੰਨਾ ਕੁ ਦੁੱਧ ਚਵਾ ਜੀ ਵੀਰ ਜੀ?
ਦੁੱਧ ਵੀਰ ਜੀ 15 ਤੋਂ 16 ਪਲੱਸ ਹੀ ਚਵਾਏਗੀ।
ਬਿਲਕੁਲ ਜੀ।
ਹਾਂਜੀ ਵੀਰ ਜੀ।
ਇਹਦੇ ਪਿਛਲੇ ਸੂਏ ਦਾ ਦੱਸ ਦਿਓ ਕੋਈ ਰਿਕਾਰਡ ਵੀਰ ਜੀ।
ਵੀਰ ਜੀ 16-17 ਕਿਲੋ ਆਂਦੇ ਸੀ ਯਾਰ, ਕਹਿੰਦੇ ਵੈਸੇ ਵੱਧ ਹੀ ਜਾਣਾ ਚਾਹੀਦਾ, ਚਲੋ ਮੰਨ ਕੇ ਚਲੋ ਇੰਨਾ ਤੇ ਕਰੇਗੀ ਵੀਰ ਜੀ।
ਬਿਲਕੁਲ ਬਿਲਕੁਲ, ਇਹਨਾਂ ਦੇਣਾ ਚਾਹੀਦਾ। ਵੱਡੇ ਪੱਲੇ 'ਚ ਵੈੜ ਆ ਗਈ ਆ।
ਹਾਂਜੀ ਵੀਰ ਜੀ, ਹਾਂਜੀ।
ਬਾਕੀ ਚੰਗੀ ਸੇਵਾ ਦੇ ਵੀਰੋ ਚੰਗਾ ਦੁੱਧ ਚਵਾਊਗੀ ਵੈੜ।
ਬਾਕੀ ਵੀਰ ਜੀ ਆਹ ਚੀਜ਼ਾਂ ਨਹੀਂ ਲੱਭਣੀਆਂ ਆਹ ਜਿਹੜੀਆਂ ਆਹ ਬਹਿ ਕੇ ਰਮਾਨ ਨਾਲ ਚੋਣ ਵਾਲੀਆਂ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਵੇਖੋ ਵੀਰਿਓ, ਫੱਟੀ ਡਾ ਕੇ ਵੀਰ ਕਹਿੰਦਾ ਬਹਿ ਕੇ ਚੋਣੀ ਆ। ਚੰਗੀ ਵੈੜ ਆ। ਬਾਕੀ ਥਣ ਥੁਣ ਚੈੱਕ ਕਰ ਲਓ ਵੀਰੇ, ਚਵਾਈ ਵਾਲਾ ਲੱਗਿਆ ਜੀ। ਚੰਗੀ ਵੈੜ ਆ, ਵੱਡੇ ਪੱਲੇ 'ਚ ਵੈੜ ਆ ਗਈ ਆ।
ਇਹ ਆਈ ਵੀਰ ਜੀ ਡੰਗਰਾਂ 'ਚ ਥੋੜਾ ਜਿਹਾ ਨਾ ਹੇਰਵਾ ਜਿਹਾ ਕਰਦੀ ਜੀ।
ਬਿਲਕੁਲ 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 ਜੀ। ਨਾ ਤਾਂ ਤੁਸੀਂ ਇੱਕ ਪਸ਼ੂ ਲੈ ਕੇ ਆਉਂਦੇ ਹਨਾ ਜੀ?
ਇੱਕੋ ਇੱਕੋ ਵੀਰ ਜੀ, ਇੱਕੋ ਲਈਦਾ ਏ।
ਤੁਹਾਡੇ ਇੱਕ ਪਸ਼ੂ ਹੀ ਹੁੰਦਾ ਵਾ, ਫਿਰ ਉਹ ਥੋੜਾ ਹੀਰਵਾ ਕਰ ਜਾਂਦਾ।
ਚਵਾਈ ਵੇਖੋ ਵੀਰ ਜੀ, ਥਣ ਵੇਖੋ, ਕੈਮਰਾ ਮਾਰੋ ਲੱਗ ਵੀਰ ਜੀ।
ਠੀਕ ਠੀਕ ਹੈ ਜੀ।
ਆਹ ਵੇਖੋ,
ਵੇਖੋ ਵੀਰੋ, ਚੰਗਾ ਥਣ ਲੱਗਿਆ, ਚਵਾਈ ਵਾਲਾ ਲੱਗਿਆ।
ਆਹ ਵੇਖੋ ਵੀਰ ਜੀ ਚਵਾਈ।
ਬਿਲਕੁਲ ਜੀ। ਵੇਖੋ ਵੀਰੋ, ਕੋਈ ਪੂਰ ਛੱਟਾ ਨਹੀਂ ਹੈਗਾ, ਚਵਾਈ ਸਾਫ ਆ। ਮਗਲੇ ਥਣ ਨਹੀਂ ਮਾਰਦੇ ਵੀਰ, ਚਵਾਈ ਕਰਦੇ।
ਲਓ ਵੀਰ ਜੀ।
ਠੀਕ ਹੈ ਵੀਰ ਜੀ, ਤੋਰ ਦਿਓ ਵੀਰ ਜੀ। ਵੇਖੋ ਵੀਰੇ, ਇੱਕ ਨੰਬਰ ਚਵਾਈ ਆ, ਚੰਗੀ ਠੰਡੀ ਸੀਲ ਵੈੜ ਆ ਗਈ ਆ ਜੀ, ਵੱਡੇ ਪੱਲੇ 'ਚ ਆ। ਬਾਕੀ ਤੋਰਾ ਵੀਰੇ ਚੈੱਕ ਕਰਾ ਦਿੰਨੇ ਆ।
ਵੀਰ ਜੀ, ਜਿਹੜਾ ਅਸੀਂ ਰੇਟ ਕਰ ਦੇਣਾ ਨਾ ਤੇ ਪਹਿਲੇ ਫੋਨ ਤੇ ਵੀਰ ਜੀ ਨਿਗਾਹ ਦੇ ਵਿੱਚ ਹੀ ਰੇਟ ਕਰਨਾ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਰੇਟ ਤੁਹਾਡੇ ਜਾਇਜ਼ ਹੁੰਦੇ ਆ ਜੀ।
ਆ ਵੀਰ ਜੀ ਲਾ ਕੇ ਵਿਖਾ ਦੇਣਾ, ਕੋਈ ਵੀਰ ਕਵੇ ਨਾ ਵੀ ਕਿੱਦਾਂ ਵੇ।
ਲਾ ਦਿਓ। ਬਿਲਕੁਲ ਬਿਲਕੁਲ, ਤੋਰ ਦਿਓ। ਵੇਖੋ ਵੀਰੇ, ਵੱਡੇ ਪੱਲੇ 'ਚ ਵੈੜ ਆ, ਲੰਮੀ ਬੇਲ, ਜਾਤ ਨਸਲ ਵਾਲੀ ਆ ਜੀ। ਬਾਕੀ ਠੰਡੀ ਸੀਲ ਆ, ਉਹ ਵੀਰੇ ਧਾਰਾ ਮਾਰ ਕੇ ਵਿਖਾਤੇ ਆ ਵੀਰ ਨੇ, ਚਵਾ ਦੀ ਠੰਡੀ ਸੀਲ ਆ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਵੀਰ ਜੀ ਬਹਾਨਾ ਵੇਖੋ, ਫਾੜੀ ਵਾਲਾ ਬਹਾਨਾ ਵੇਖੋ।
ਬਿਲਕੁਲ ਜੀ ਬਿਲਕੁਲ, ਚੰਗੀ ਵੈੜ ਆ ਵੀਰੇ, ਗਰਮੀਆਂ ਚ ਆਉਣ ਵਾਲੀ ਘਰੇ ਵਧੀਆ ਹਨਾ ਜੀ।
ਮੁੱਲ ਵੀਰ ਜੀ ਮੈਂ ਤਾਂ ਕਹਿੰਦਾ ਦੇ ਦਈਏ 60 ਦੀ, ਜਿੱਡੀ ਵੱਛੀ ਜੇ।
60 ਦੀ ਨਹੀਂ, ਜਾਇਜ਼ ਹੀ ਜਾਣਦੇ ਹੋ।
ਜੇ ਅੱਜ ਤੁਸੀਂ ਦੱਸ ਦਿਓ ਫਿਰ ਕਿੰਨੇ ਦੀ ਦੇ ਦਈਏ।
ਬਾਕੀ ਚਲੋ ਕਿਸੇ ਵੀਰ ਨੇ ਹੋਰ ਸਾਹਮਣੇ ਹਨਾ ਜੀ,
ਹਾਂਜੀ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ, ਇਹ ਮੇਰੇ ਕੋਲ ਵੇਚਣ ਵਾਲਾ ਵੀਰ ਖੜੂਗਾ ਕੋਈ।
ਤੁਹਾਡਾ ਰੇਟ ਜਾਇਜ਼ ਹੁੰਦਾ।
ਹਾਂਜੀ ਵੀਰ ਜੀ, ਦੇ ਦਈਏ ਵੀਰ ਜੀ 55 ਦੀ।
55 ਦੀ ਜਾਇਜ਼ ਹੀ ਉੱਦਾਂ, ਚਲੋ 50 ਪੂਰੇ ਦੀ ਜਾਂਦੇ ਫਿਰ।
ਹਾਂਜੀ। ਨਹੀਂ ਵੀਰ ਜੀ, ਹੋਰ ਮਾਣ ਕਰਾ ਲਓ, ਆਪਾਂ ਨੇ ਲਈ ਆ ਵੀ ਘਰ ਦੇ ਵਿੱਚੋਂ ਡੰਗਰ ਘਰ ਚੋਂ ਲੈਣਾ ਜੇ ਤੇ ਦੇਣਾ ਵੀਰ ਜੀ ਜਾਇਜ਼।
ਹੋਰ ਕਿਹੜੇ? ਠੀਕ ਹੈ ਜੀ, ਚਲੋ 2000 ਛੱਡ ਦਿਓ ਵੀਰੇ, 50 'ਚ 48 ਦੀ ਜਾਣ ਦਿਓ।
ਕਿੰਨੇ ਵੀਰ ਜੀ? ਇੱਕੋ ਗੱਲ ਕਰ ਦਈਏ ਵੀਰ ਜੀ, 46 ਦੀ ਦੇ ਦਈਏ ਵੀਰ ਜੀ।
ਕਰ ਦਿਓ, ਕਰ ਦਿਓ, ਹਾਂਜੀ ਕਰੋ। 46 ਦੀ ਬਿਲਕੁਲ, 45 ਪੂਰਾ ਹੀ ਕਰ ਦਿਓ।
ਹਾਂਜੀ। ਲਓ ਵੀਰ ਜੀ, ਤੁਹਾਡੇ ਕਹੇ ਤੇ 45,000 ਦੀ ਵੈੜ, ਐਡੀ ਵੀਰ ਜੀ ਵੈੜ ਨਹੀਂ ਜੇ ਮਿਲਣੀ ਕਦੋਂ ਵੀ, ਤੋਹਫਾ ਵੀਰ ਜੀ।
ਬਿਲਕੁਲ ਜੀ ਬਿਲਕੁਲ ਜੀ, ਜਾਇਜ਼ ਰੇਟ ਆ ਵੀਰ ਜੀ ਤੁਹਾਡਾ। ਵੇਖੋ ਵੀਰ ਕਹਿੰਦਾ 45,000 ਦੀ ਵੈੜ ਦੇ ਦਾਂਗੇ, ਵੱਡੇ ਪੱਲੇ 'ਚ ਵੈੜ ਆ ਵੀਰਿਓ, ਲੇਵਾ ਲੂਵਾ ਚੈੱਕ ਕਰ ਲਓ, ਚੰਗੀ ਆ ਜੀ।
ਬਾਕੀ ਵੀਰ ਜੀ ਦੁੱਧ ਵੀਰ ਜੀ 16 ਕਿਲੋ ਭਰੂਗੀ ਜਿਹੜਾ ਵੀਰ ਕੋਈ ਸਾਂਭ ਕਰੂਗਾ।
ਠੀਕ ਆ ਜੀ, ਬਿਲਕੁਲ ਜੀ, ਕਿਹੜਾ ਵੀਰ ਸੇਵਾ ਕਰੂਗਾ ਹਨਾ ਜੀ।
ਹਾਂਜੀ ਵੀਰ ਜੀ।
ਬਾਕੀ ਵੀਰੇ ਕੋਈ ਦੂਰੋਂ ਚੱਲ ਕੇ ਆਊਗਾ, ਮਾਨ ਤਾਨ ਕਰ ਦਿਓ ਕੋਈ ਨਾ, ਛੋਟ ਛਾਟ ਹੋਰ ਹਨਾ, ਹਨਾ ਜੀ।
ਵੀਰ ਜੀ ਕੋਈ ਨਹੀਂ, ਕਰ ਦਾਂਗੇ ਵੀਰ ਜੀ, ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ।
ਬਾਕੀ ਕੋਈ ਵੀਰ ਫੋਨ ਲਾਵੇ, ਬਾਕੀ ਵੀਰ ਦਾ ਰੇਟ ਜਾਇਜ਼ ਹੁੰਦਾ ਹੈ ਜੀ, ਚੰਗੀ ਵੈੜ ਆ, ਵੱਡੇ ਪੱਲੇ 'ਚ ਆ ਗਈ ਆ। ਬਾਕੀ ਵੀਰਿਓ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਵੀ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ।
ਹਾਂਜੀ ਵੀਰ ਜੀ, ਚਾਹੀਦਾ, ਜ਼ਰੂਰ ਚਾਹੀਦਾ ਵੀਰ ਜੀ।
ਬਿਲਕੁਲ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾ ਵੀਰ ਜੀ ਰਮਨਦੀਪ ਜੀ, ਪਿੰਡ ਰਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਹਾਂਜੀ
ਫਤਿਹਗੜ੍ਹ ਚੂੜੀਆਂ ਆਪਾਂ ਨੂੰ 5-6 ਕਿਲੋਮੀਟਰ ਜੇ, ਰਮਦਾਸ ਵੀ 5-6 ਕਿਲੋਮੀਟਰ ਜੇ, ਮੇਨ ਸ਼ਹਿਰ ਆਪਾਂ ਨੂੰ ਫਤਿਹਗੜ੍ਹ ਚੂੜੀਆਂ ਲੱਗਦਾ ਜੀ। ਡੇਰਾ ਬਾਬਾ ਨਾਨਕ ਆਪਾਂ ਨੂੰ 15 ਕਿਲੋਮੀਟਰ ਜੇ।
ਠੀਕ, ਠੀਕ ਹੈ ਜੀ।
ਹਾਂਜੀ ਵੀਰ ਜੀ, ਇਹ ਵੀਰ ਜੀ ਜਾਣੀ ਪਹਿਲੇ ਫੋਨ ਤੇ ਕੋਈ ਵੀਰ ਵਪਾਰੀ ਵਾਲੇ ਨਾਲ ਇਹ ਵੀਡੀਓ ਚੜ੍ਹਨ ਦੀ ਗੱਲ ਆ, ਇਹ ਵੀ ਉਹਨੇ ਲੈ ਲੈਣੀ ਵੀਰ ਕਿਸੇ ਨੇ।
ਤੇ ਬਿਲਕੁਲ ਜਾਇਜ਼ ਰੇਟ ਆ ਤੁਹਾਡਾ।
ਜਿੱਡਾ ਅਸੀਂ ਰੇਟ ਕਰਤਾ ਵੀਰ ਜੀ।
ਨਹੀਂ, ਜਾਇਜ਼ ਹੈ ਜੀ। ਫੋਨ ਨੰਬਰ ਵੀਰ ਜੀ ਦੱਸਿਓ।
ਹਾਂਜੀ ਵੀਰ ਜੀ, ਫੋਨ ਵੀਰ ਜੀ ਨੰਬਰ ਆਪਣਾ 6284104047 ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ,
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਜੀ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ।
ਬਹੁਤ ਵੀਰ ਜੀ ਬਹੁਤ ਧੰਨਵਾਦ ਵੀਰ ਜੀ ਭੈਣ ਭਰਾਵਾਂ ਵੇਖਣ ਵਾਲਿਆਂ ਨੂੰ, ਬਹੁਤ ਵੀਰ ਜੀ ਸਤਿਕਾਰ ਮਿਲਿਆ ਪਹਿਲੀ ਵੀਡੀਓ ਦੇ ਵਿੱਚ ਵੀ, ਤੇ ਇਹ ਆ ਵੀ ਬਹੁਤ ਫੋਨ ਆਏ ਵੀਰ ਦੇ ਇਹ ਚੈਨਲ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ,
ਚਲੋ ਵਧੀਆ ਵੀਰ ਜੀ, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਬੁਲਾਉਂਦੇ ਹੋ ਹਨਾ ਜੀ।
ਤੁਹਾਡਾ ਵੀਰ ਜੀ ਭੈਣ ਭਰਾ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।